ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਜੀ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈਆਂ ਕੋਲ 7-8 ਦੇ ਲਗਭਗ ਝੋਟੀਆਂ ਸੇਲ ਆ, ਨਾਲ ਗਾਵਾਂ ਵੀ ਆ, ਕੁਆਲਿਟੀ ਦੇ ਪਸ਼ੂ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਬਾਈ ਕਿੱਦਾਂ? ਬਸ ਠੀਕ ਠਾਕ।
ਹਾਂਜੀ, ਸਭ ਠੀਕ ਹੈ ਜੀ।
ਹੋਰ ਪਰਿਵਾਰ ਠੀਕ ਠਾਕ? ਵਧੀਆ। ਚਲੋ ਠੀਕ ਆ।
ਹਾਂਜੀ ਹਾਂਜੀ, ਬਿਲਕੁਲ।
ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਮੇਰੇ ਵੀਰ ਚੜ੍ਹਦੀ ਕਲਾ 'ਚ ਰਹਿਣ।
ਪਿਆਰ ਬਿਲਕੁਲ।
ਬਾਕੀ ਸੰਦੀਪ ਜੀ, ਆਪਣਾ ਹਰ ਵਾਰ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸੇਵਾ ਔਰ ਸਤਿਕਾਰ।
ਬਿਲਕੁਲ ਜੀ, ਸੇਵਾ ਕਰ, ਬਿਲਕੁਲ ਬਿਲਕੁਲ, ਵੱਧ ਤੋਂ ਵੱਧ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹ ਸਮਾਂ ਮੁੜ ਕੇ ਤੁਹਾਨੂੰ ਮਿਲਣਾ ਨਹੀਂ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਆ, ਛੋਟੀ ਜਿਹੀ ਜ਼ਿੰਦਗੀ ਆ।
ਨਹੀਂ ਮਿਲਣਾ ਜੀ, ਸਹੀ ਗੱਲ ਹੈ ਜੀ।
ਜਿੰਨਾ ਹੋ ਸਕਦਾ ਵਾ ਮਾਂ ਪਿਓ ਨੂੰ ਮਾਣ ਸਤਿਕਾਰ ਦਿਆ ਕਰੋ ਤੇ ਉਹਨਾਂ ਦੀ ਸੇਵਾ ਕਰਿਆ ਕਰੋ, ਕਿਉਂਕਿ ਇਹ ਫਿਰ ਲੱਭਦੇ ਨਹੀਂ,
ਬਿਲਕੁਲ ਭਾਜੀ, ਬਿਲਕੁਲ। ਨਹੀਂ ਲੱਭਦੇ, ਨਹੀਂ ਲੱਭਦੇ।
ਕਿਉਂਕਿ ਇੱਕ ਸਕਿੰਟ ਹੀ ਲੱਗਦਾ ਸਾਰਾ ਕੁਝ ਬਦਲ ਜਾਂਦਾ।
ਬਿਲਕੁਲ ਭਾਜੀ, ਸਹੀ ਗੱਲ ਹੈ।
ਕਿਉਂਕਿ ਮੇਰੇ ਨਾਲ ਹੋਇਆ ਵਾ, ਸਿਰਫ 20 ਸੈਕਿੰਡ ਲੱਗੇ, ਬਸ 20 ਸੈਕਿੰਡ ਸਾਰਾ ਕੁਝ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੋ ਗਿਆ।
ਤੇ ਇਸ ਕਰਕੇ ਮੈਨੂੰ ਪਛਤਾਵਾ ਵਾ ਕਿ ਮੈਂ ਹੋਰ ਸੇਵਾ ਜ਼ਿਆਦਾ ਕਰਦਾ, ਹੋਰ ਵੀ ਜ਼ਿਆਦਾ ਕਰਦਾ, ਲੇਕਿਨ ਪਰਮਾਤਮਾ ਕੋਈ ਮੌਕਾ ਨਹੀਂ ਦਿੰਦਾ, ਹਨਾ।
ਨਹੀਂ ਦਿੰਦਾ ਭਾਜੀ, ਨਹੀਂ ਦਿੰਦਾ।
ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ, ਪਰ ਸਾਨੂੰ ਪਤਾ ਨਹੀਂ ਏਡੀ ਛੇਤੀ ਚਲੇ ਜਾਣਾ, ਅਸੀਂ ਹੋਰ ਵੀ ਜ਼ਿਆਦਾ ਕਰਦੇ।
ਦੇਖੋ ਭਾਜੀ, ਉੱਧਰੋਂ ਹੀ ਗੱਲ ਇਹੀ ਸੀ, ਜਿਹੜੇ ਚੰਗੇ ਲੋਕ ਤਾਂ ਵੀ ਆ, ਹਨਾ ਜੀ।
ਜੀ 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 ਜੀ।
ਹੁਣ ਜੋ ਆਪਾਂ ਕਹੀਏ, ਉਹ ਜੋ ਮਾੜੇ ਬੰਦੇ ਹੁਣ ਉੱਥੇ ਉੱਪਰ ਲੋੜ ਹੀ ਨਹੀਂ ਨਾ ਉਹਨਾਂ ਨੂੰ, ਚੰਗੇ ਬੰਦੇ ਉੱਪਰ ਲੋੜ ਆ ਨਾ।
ਹਾਂ, ਚੰਗਿਆਂ ਦੀ ਉੱਥੇ ਵੀ ਸੰਦੀਪ ਜੀ ਲੋੜ ਵਾ। ਤੇ ਪਰ ਚਲੋ ਜੋ ਉਹਦੀ ਖੇਤੀ ਆ, ਪਹਿਲਾਂ ਵੱਢ ਲੇ, ਮਗਰੋਂ ਵੱਢ ਲੇ, ਕੋਈ ਛੋਟੀ ਜਿਹੀ ਜ਼ਿੰਦਗੀ ਆ, ਪਤਾ ਨਹੀਂ ਕਦੋਂ ਕਿੱਥੇ ਕਿਸ ਟਾਈਮ ਤੇ ਹੋ ਜਾਂਦੀ ਆ।
ਬਸ ਜੀ ਬਸ, ਬਿਲਕੁਲ। ਬਸ ਜੀ ਬਸ, ਬਿਲਕੁਲ ਜੀ, ਬਿਲਕੁਲ ਜੀ।
ਤੇ ਵੱਧ ਤੋਂ ਵੱਧ ਮਾਂ ਪਿਓ ਨੂੰ, ਸਾਰੇ ਰਿਸ਼ਤਿਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਆ ਕਰੋ। ਬਾਕੀ ਸੰਦੀਪ ਜੀ, ਆ ਵੱਛੀ ਆ, ਜੇਰਾ ਵੀ ਇਹਨੇ ਬਾਬੇ ਥੋੜ ਦਿੱਤੀ ਹੈਗੀ, ਹੁਣੇ ਸੂਈ ਹੈ, ਬੱਚਾ ਵੀ ਥੋੜਾ ਜਿਹਾ ਕਮਜ਼ੋਰ ਜਿਹਾ ਥੋੜਾ, ਬੱਚਾ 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 ਵਾ।
ਹਾਂਜੀ, ਹੁਣੀ ਹੁਣੀ ਪਈ ਬੱਚੀ, ਬੱਚੀ ਹੈ, ਬੱਚੀ ਹੈ ਜੀ। ਹਾਂਜੀ,
ਤੇ ਦੋ ਦੰਦ ਵੱਛੀ ਤੇ ਵੱਡੀ ਵੇਖ ਕੇ ਸੰਦੀਪ ਜੀ, ਉਦਾਂ ਵੀ ਨਾ ਇੱਧਰ ਵੇਖ, ਪਹਿਲਾ ਸੂਆ, ਇੱਧਰ ਵੇਖ ਸੰਦੀਪ, ਬਹੁਤ ਠੰਡੀ ਠੰਡੀ ਆ।
ਵਾਹ ਜੀ ਵਾਹ। ਲਓ ਜੀ, ਆਹ ਵੇਖੋ ਪਹਿਲਾ ਸੂਆ ਵੈੜ ਆ। ਹਾਂ
ਵੇਖ ਵੇਖ ਸੰਦੀਪ ਜੀ, ਵੇਖ ਕਿੱਦਾਂ ਮੁੱਠਾਂ ਭਰੀਆਂ ਹੈ।
ਹਾਂ, ਇਹ ਦਿਖੀ ਜਾਂਦੀ ਭਾਜੀ, ਦਿਖੀ ਜਾਂਦੀ।
ਆ ਵੇਖ,
ਹਾਂ ਵੇਖ ਲੈ।
ਹਨਾ, ਕਿੱਧਰ ਨੂੰ ਵੇਖ ਗਈ ਹੁਣ, ਬਹੁਤ ਮੋਟੀ ਮੋਟੀ ਚਵਾਈ ਆ, ਹਨਾ।
ਬਿਲਕੁਲ ਭਾਜੀ, ਚਵਾਈ ਵੇਖੋ ਕਿੱਡੀ ਸੋਹਣੀ ਹੈ ਨਾ।
ਵੇਖ,
ਹਾਂ, ਦੋ ਦੰਦ, ਪਹਿਲਾ ਸੂਆ ਵੈੜ, ਜਰਸੀ ਵੈੜ ਆ।
ਪਹਿਲਾ ਸੂਆ, ਦੋ ਦੰਦ ਵਾ, ਵੀ ਕੋਈ ਜਰਸੀ ਵੈਰ ਆ, ਕੋਈ ਲੇਖਾ ਹੀ ਨਹੀਂ ਇਹਦਾ।
ਹਾਂ, ਤੋਰੀਏ ਜੀ, ਤੋਰੋ।
ਲਿਆ
ਲੋ ਜੀ, ਹੁਣ ਲੈ ਲਓ, ਅੱਜ ਸੂਈ ਹੈ, ਦੇ 20 ਕਿਲੋ, ਇਹ 25 ਦੇ 15 ਦੇ ਦੇ।
25 ਦੇ ਦੇ, 30 ਦੇ ਦੇ, 15 ਦੇ ਦੇ।
ਹਾਂਜੀ, ਆਹ ਵੇਖੋ, ਮੂੰਹ ਮਾ ਦਿਖਾਓ ਕਰਾ ਮਾੜਾ ਜਿਹਾ।
ਬੱਚਾ ਥੋੜਾ ਜਿਹਾ ਕਮਜ਼ੋਰ ਜੇ। ਇੱਕ ਪਰ ਇਧਰ ਆ ਸੰਦੀਪ, ਲਾ ਕੇ ਆ ਪਰ ਇਹ ਐਡੀ ਪਿਆਰੀ ਵੱਛੀ ਵੀ ਸੰਦੀਪ ਜੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆਹ ਦੇਖੋ, ਆਹ ਦੇਖੋ, ਇਹ ਮੂੰਹ ਵੇਖੋ, ਨਹੀਂ ਬਹੁਤ ਸੋਹਣਾ ਮੂੰਹ ਹੈ।
ਤੇ ਇੱਧਰ ਇੱਧਰ ਦੰਦਾਂ ਵੀ ਵਿਖਾ ਦਿੰਦਾ ਮੁੜ, ਪਿਓਰ ਦੋ ਦੰਦ ਵਾ, ਪਿਓਰ ਦੋ ਦੰਦ।
ਦੋ ਦੰਦ, ਦੋ ਦੰਦ, ਬਿਲਕੁਲ। ਤੋਰੋ ਭਾਈ ਜੀ, ਤੋਰੋ। ਲਓ ਜੀ, ਵੇਖੋ ਕਰਾਂ ਵੈੜ, ਵੇਖੋ ਕਰਾਂ ਦੀ।
ਚੱਲ ਕਰਮਾਂ ਵਾਲੀ ਏ ਓ, ਚੱਲ ਓਏ, ਤੈਨੂੰ ਕੋ ਕਹਿਣਾ, ਇੰਨੀ ਠੰਡੀ ਆ, ਧੱਕੇ ਲਾ ਕੇ ਤੋਰਨੀ ਪੈਂਦੀ ਆ।
ਚੱਲ ਕਰਮਾਂ ਵਾਲੀ ਕੀ ਗੱਲ ਆ, ਉਹ ਬੱਚਾ ਬੱਚਾ ਤਾਜੀ ਆ ਨਾ।
ਹਾਂ, ਤਾਂ
ਵਾਹ ਜੀ ਵਾਹ ਜੀ, ਲੇਵਾ ਸਿਰਾ ਕੁਆਲਿਟੀ ਵਾਲਾ।
ਲੇਵਾ
ਬਸ ਠੀਕ ਹੈ ਜੀ। ਵਾਹ, ਥਣ ਬੜਾ ਸੋਹਣਾ ਲੱਗਾ ਬਾਈ ਜੀ।
ਥਣ ਵੇਖ।
ਬਿਲਕੁਲ।
ਪਰਲੇ ਪਾਸੇ ਛਾਂਗ ਵੀ ਲੱਗੀ, ਵਿਖਾ ਦਿਓ ਕਈ ਵਾਰ।
ਆ ਜੀ ਸ਼ੰਭੂ। ਹਾਂ, ਬਿਲਕੁਲ। ਇੱਧਰ ਦਿਖਾਓ।
ਮਾੜੀ
ਤੋਰ ਮਾੜਾ ਬਾਈ ਜੀ, ਗਾਂਹ ਤੋਰ। ਹਾਂ, ਗਾਂਹ ਤੋਰ ਮਾੜਾ।
ਅੱਗੇ ਤੋਰੀਂ ਮਾੜਾ ਜਿਹਾ।
ਇਹ ਆ ਚੱਲਦੀ ਨਹੀਂ ਜੀ?
ਨਹੀਂ, ਮੈਂ ਚਲਾ ਕੇ ਨਹੀਂ ਵੇਖੀ, ਮੈਂ ਹੁਣੇ ਸੂਈ, ਮੈਂ ਹੱਥ ਨਹੀਂ ਲਾ ਤੇ ਨਾ ਇਹਨੂੰ ਹੱਥ ਲਾਇਓ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਨਾ ਇਹਨੂੰ ਹੱਥ ਲਾਇਓ ਜੀ।
ਠੀਕ ਆ।
ਪਤਾ ਕੀ ਗੱਲ ਸੰਦੀਪ ਜੀ, ਦੱਸਣਾ ਆਨਲਾਈਨ ਮੰਗਾ ਲੇ, ਚੁਆਈ ਟੌਪ ਦੀ, ਠੰਡੀ ਬਹੁਤ ਨਿਕਲੀ ਆ।
ਬਿਲਕੁਲ।
ਬੱਚਾ ਥੋੜਾ ਕਮਜ਼ੋਰ ਵਾ, ਘੰਟੇ ਖੰਡ ਤੱਕ ਉਹ ਉੱਠ ਪੈਣਾ ਹੈਗਾ। ਜੇਰ ਸੁੱਟਦੀ ਆ, ਸੋਨੇ ਵਰਗੀ ਆ।
ਬਿਲਕੁਲ ਜੀ।
ਤੇ ਬਾਕੀ ਜਿਹਨੂੰ ਮੇਰਾ ਵੀਰ ਕਿ ਚੰਗੀ ਲੱਗੂਗੀ, ਸੋਨਾ ਹੀ ਸੋਨਾ ਸਾਰਾ।
ਬਿਲਕੁਲ, ਬਿਲਕੁਲ।
ਇਹ ਚ ਕੋਈ ਵੀ ਨੁਕਸ ਨਹੀਂ ਕੱਢ ਸਕਦਾ ਹੈਗਾ ਤੇ ਜ਼ਿਆਦੀ ਚੰਗੀ ਆ ਸੰਦੀਪ ਜੀ।
ਬਿਲਕੁਲ।
ਤੇ ਬਾਕੀ ਸੰਦੀਪ ਇੱਧਰ ਵੇਖ, ਹਾਂ। ਇੱਧਰ ਵੇਖ। ਆਹ ਵੱਛੀ, ਪਹਿਲਣ ਵੱਛੀ ਜਰਸੀ, ਇਹ ਵੀ ਰਾਤ ਦੀ ਸੂਈ ਆ।
ਹਾਂਜੀ, ਹਾਂਜੀ।
ਆ ਵੇਖ, ਲਿਆ।
ਬੱਚਾ ਜੀ ਮਗਰ?
ਇਹਦੇ ਮਗਰ ਬੱਚਾ, ਤਿੰਨਾਂ ਮਗਰ ਵੱਛੇ।
ਤਿੰਨਾਂ ਮਗਰ ਬੱਚਾ।
ਹਾਂ, ਬਹੁਤਾ ਜ਼ਿਆਦਾ ਥਣ ਸਾਰੀਆਂ ਦੇ ਸਪੈਸ਼ਲ ਅੱਜ।
ਹਾਂ। ਜਰਸੀ ਵੈੜ ਵੀ ਵੇਖੋ, ਵੀ ਦਿਖਾ ਦੇ ਮੂੰਹ ਮਾ।
ਇੱਧਰ, ਇੱਧਰ ਜਾ। ਜੀ ਵੇਖ ਮੂੰਹ।
ਰੰਗ ਕਾਲਾ ਮੂੰਹ।
ਵੇਖ।
ਠੀਕ ਹੈ। ਤੋਰੋ।
ਕਿੰਨਾ ਪਿਆਰਾ ਮੂੰਹ ਆ।
ਤੋਰੋ। ਲਓ ਜੀ, ਇਹ ਵੇਖੋ।
ਇੱਕ ਨਾ ਖਿਲਾਰ ਕੇ ਨਾ ਦੋਨੋਂ ਪਾਸਿਓਂ ਲੇਵਾ ਵਿਖਾ ਦਿਓ।
ਦੋਨੋਂ। ਕੱਟ ਲੈ, ਕੱਟ।
ਇੱਧਰੋਂ ਵੇਖ, ਇੱਧਰੋਂ ਵੇਖ। ਵੇਖ ਕਿੰਨਾ ਸਪੈਸ਼ਲ ਥਣ ਲੱਗਾ। ਬਾਹਲੀ ਪਲੂਣ ਵੱਛੀ ਚੰਗੀ ਹੈ, ਜਾਣ ਦੋ।
ਲੰਮੀ, ਲੰਮੀ।
ਲੰਮੀ ਤੋਰ ਕੇ ਵਿਖਾ ਦੇ।
ਵੇਖੋ ਜੀ। ਠੀਕ ਆ। ਲਿਆਓ, ਲਿਆਓ, ਲਿਆਓ ਜੀ। ਹਾਂਜੀ। ਆ ਜਾਓ ਜੀ। ਚਲੋ, ਠੀਕ। ਹਾਂਜੀ।
ਇਹ ਸੰਦੀਪ ਜੀ ਰਾਤੀ ਸੂਈ ਆ, ਅਜੇ ਬੋਲੇ ਚੋਂ ਖਾਲੀ ਨਹੀਂ ਕੀਤੀ। ਇਹ 10 ਤੋਂ ਚੱਲ ਜੇ, 9 ਤੋਂ ਚੱਲ ਜੇ, ਜੋ ਕਿਸੇ ਦੀ ਕਿਸਮਤ ਦੇ ਜੇ। ਮੁੱਲ ਇਹਦਾ ਛੋਟਾ ਜਿਹਾ 42,000।
42,000 ਰੁਪਏ।
ਠੀਕ ਆ ਨਾ, ਉਹ ਚੋਂ ਵੀ 500, 100 ਅਡਵਾਂਸ।
ਬਿਲਕੁਲ।
ਤੇ 41,500 ਆ, ਤੇ 41 ਵਾਲਾ ਮੇਰਾ ਵੀਰ ਕੋਈ ਫੋਨ ਨਾ ਲਾਵੇ, 41,400 ਵਾਲਾ ਵੀ ਨਾ ਲਾਵੇ।
ਬਿਲਕੁਲ, ਮਿਲਣੀ ਨਹੀਂ, ਪਹਿਲੇ ਛੋੜ ਦੇ।
ਫਿਕਸ ਰੇਟ ਹੈਗੇ ਆ, ਇੰਨੇ ਦੀ ਮਿਲਣੀ।
ਚਲੋ, ਇਹ ਬਾਈ ਜੀ?
ਇਹ ਵੀ ਸੰਦੀਪ ਜੀ ਦੂਜਾ ਸੂਆ। ਇੱਧਰ ਇੱਕ ਅੱਗੇ ਵੇਖ, ਆ ਵੇਖ ਕੀ।
ਲਓ।
ਇਹ ਸੰਦੀਪ ਜੀ ਥਣ, ਥਣ ਸਾਰੀਆਂ ਦੇ ਸਪੈਸ਼ਲ ਅੱਜ ਕੱਲ੍ਹ। ਇਹ ਥਣਾਂ ਦਾ ਨਹੀਂ ਕੋਈ ਗੱਲ, ਹਨਾ? ਬਿਲਕੁਲ। ਕੋਈ ਇਹ ਨਹੀਂ ਵੀ ਰੱਸੀ ਕਿਸੇ ਨੂੰ ਪਾਉਣੀ ਆ, ਕੋਈ ਮਤਲਬ ਨਹੀਂ ਇਸ ਗੱਲ ਦਾ। ਵੇਖ।
ਹੋਰ ਵੀ, ਹੋਰ ਬੰਨਣ।
ਇਹ ਆ ਥਣ ਬੜੇ ਸਪੈਸ਼ਲ।
ਜਰਸੀ ਵੈੜ।
ਜਰਸੀ।
ਜ਼ਬਰਦਸਤ ਵੇਖੋ।
ਇਹਦਾ ਵੀ ਮੂੰਹ ਵਿਖਾ ਦੇ।
ਬਸ ਠੀਕ, ਹੋਰ ਵੀ।
ਤੇ ਇੱਕੋ ਸੰਦੀਪ ਜੀ ਮੇਰੇ ਹਿਸਾਬ ਤੇ ਉਹ 10ਾਂ ਦੇ, 9ਵਾਂ ਦੇ, ਅੱਜ ਉਹ ਤੁਰੀਆਂ ਹੀ ਆਈਆਂ ਵਾ, 9ਵਾਂ ਦੇ ਲੈ ਜੇ, ਠੀਕ ਆ ਨਾ?
ਠੀਕ ਆ।
ਸਾਂਭਣ ਵਾਲੀ ਆ।
ਸਾਂਭਣ ਵਾਲੀ। ਆਣ ਦੋ ਜੀ, ਆਣ ਦੋ। ਜਾਓ। ਜਾਓ। ਚਲੋ। ਠੀਕ ਆ।
ਇਹ ਸੰਦੀਪ ਜੀ ਦਵਾਂਗੇ ਆਪਾਂ 34,000 ਦੀ।
34,000 ਦੀ।
500 ਛੋੜ, 33.5 ਦੀ।
ਚਲੋ ਠੀਕ ਹੈ।
ਜਦੋਂ ਮਰਜ਼ੀ ਮੰਗਾਓ।
ਬਿਲਕੁਲ, ਬਿਲਕੁਲ ਜੀ।
ਤੇ ਮਹੀਆਂ ਵੀ ਬੜੀਆਂ ਆਈ ਆ ਵਰ ਜੀ।
ਲਓ ਜੀ, ਵੇਖੋ।
ਚੱਲ ਬਣਾ। ਇਹ ਸੰਦੀਪ ਅੱਜ ਸੂਈ ਮੈਂਹ, ਇੱਧਰ ਆ, ਖਲੋ, ਇੱਧਰ ਆ। ਵੇਖ ਸਵਾਈ। ਇੱਧਰ ਵੇਖ ਸੰਦੀਪ, ਨਹੀਂ ਬੱਚਾ ਲਾ ਦਈਏ ਮਾੜਾ ਜਿਹਾ।
ਲਾ ਲਓ, ਲਾ ਲਓ ਭਾਜੀ।
ਲਾ ਬੱਚਾ ਵਿਖਾ ਮੈਂ। ਵੇਖ ਸੰਦੀਪ ਕੀ ਬਣਿਆ।
ਕੱਟਾ ਜੀ?
ਕੱਟਾ ਮਗਰ।
ਕੱਟਾ ਜਵਾਨ।
ਲਿਆ ਬੱਚਾ।
ਕਿੱਡਾ ਮੋਟਾ ਨਾ ਜੀ। ਕੱਟਾ ਕਿੱਡਾ ਮੋਟਾ।
ਜ਼ਿਆਦਾ ਬੱਚਾ ਇਹ, ਇੰਨੀ ਮਹੀਂ ਚੌੜੀ, ਵੇਖ ਕੇ ਇੱਧਰ ਵੇਖ ਕੀ ਬਣਿਆ ਪਿਆ।
ਹਾਂ।
ਇਹ ਵੀ ਸਵੇਰੇ ਸੂਈ ਅਜੇ।
ਠੀਕ ਆ।
ਇਹ ਅਜੇ, ਇਹ ਉਹ ਗਾਂ ਤੋਂ ਘੰਟਾ ਪਹਿਲਾਂ ਸੂਈ।
ਠੀਕ ਹੈ ਜੀ।
ਇੱਧਰ ਲਿਆ। ਇੱਧਰ ਆ। ਇੱਧਰ ਆ। ਆ ਜਾਓ ਗਾਂ, ਆ ਜਾ। ਇੱਧਰ ਆ। ਇੱਧਰ ਆ। ਇੱਧਰ ਆ। ਜਿਆਦੀ ਸੰਦੀਪ ਜੀ ਚਵਾਈ ਕੰਮ ਦੀ ਲੱਗੀ ਇਹਨੂੰ।
ਬੜਾ ਵਧੀਆ।
ਬਹੁਤੀ ਕੰਮ ਦੀ ਚਵਾਈ ਲੱਗੀ ਆ। ਵੀ ਆ ਜਾ। ਕਿਉਂਕਿ ਦੱਸਿਆ ਹੋਵੇ ਨਾ ਮਾੜਾ ਜਿਹਾ, ਫਿਰ ਬੰਦੇ ਨੂੰ ਪਤਾ ਰਹਿੰਦਾ ਵਾ ਨਾ।
ਬਿਲਕੁਲ ਭਾਜੀ, ਬਿਲਕੁਲ।
ਚੱਲ ਲੈ ਜਾ, ਕੋਈ ਗੱਲ ਨਹੀਂ। ਇੱਥੇ ਅੱਗੇ ਲਾ ਦੇ। ਇੱਧਰ ਵੇਖ ਮੇਰਾ ਵੀਰ ਚਵਾਈ ਵੇਖ। ਬਹੁਤੀ ਸੰਦੀਪ ਜੀ ਮੋਟੀ ਚਵਾਈ ਵੇਖ।
ਨਹੀਂ, ਠੀਕ ਹੈ ਭਾਜੀ। ਚਲੋ ਜੀ, ਤੋਰੋ, ਤੋਰੋ ਇਹਨੂੰ ਵੀ ਹੁਣ। ਆਹ ਪੂਰੀ ਵਜ਼ਨਦਾਰ ਝੋਟੀ।
ਪੂਰੀ ਟੌਪ ਦੀ, ਲੇਵਾ ਜਿੱਦਾਂ ਪੰਡ ਨਹੀਂ ਲੇਵੇ ਦੀ ਪਾਈ, ਪੰਡ ਲੇਵੇ ਦੀ ਪਾਈ ਆ ਇਹ।
ਪੰਡ ਵਾਲੇ ਕੰਮ ਹੀ ਹੈ, ਤੋਰੋ।
ਵੇਖ ਸੰਦੀਪ ਜੀ।
ਵੇਖ ਲੇਵਾ।
ਵੇਖ।
ਝੋਟੀ ਦਾ।
ਚੱਲ, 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 ਬੱਚੀ ਆ ਨਹੀਂ ਜਾਣਾ।
ਠੀਕ ਹੈ।
ਵੇਖ ਸੰਦੀਪ, ਮਗਰ ਚੌੜੀ ਕਿੰਨੀ ਮੈਂਹ, ਵੇਖ। ਦੋਨੋਂ ਪਾਸਿਆਂ ਵੇਖ, ਇੱਧਰ ਕੀ ਬਣਿਆ ਪਿਆ। ਤੁਰਿਆ ਨਹੀਂ ਜਾਣ ਡਿਆ ਲੇਵਾ ਲੈ ਕੇ, ਇੱਧਰ ਵੇਖ ਨਾਲ। ਰੋਕੀਂ ਇੱਕ ਮਿੰਟ। ਜਿਆਦੀ ਮੈਂਹ ਕਮਾਲ ਦੀ। ਚੰਗੇ ਦੁੱਧ ਦੇ ਰਿਕਾਰਡ ਤੇ ਆ, ਸੰਦੀਪ, ਦੁੱਧ ਦੱਸਿਆ ਨਹੀਂ ਗਾ, ਬਹੁਤ ਦੁੱਧ ਦਾ ਰਿਕਾਰਡ ਦੱਸਿਆ ਹੈਗਾ। ਤੇ ਜਿਆਦੀ ਚੰਗੀ ਮੈਂਹ ਵਾ।
ਹਾਂਜੀ।
ਇਹ ਸੰਦੀਪ ਜੀ ਦੇਵਾਂਗੇ 88,000।
88,000 ਦੀ।
500 ਛੋੜੂ, 87.5 ਦੀ।
ਚਲੋ, ਠੀਕ ਹੈ ਜੀ।
ਇਹ ਪਹਿਲਣ ਝੋਟੀ ਆ, ਇਹ ਰਾਤੀਂ ਸੂਈ ਆ, ਇਹ ਉਹਨਾਂ ਦੇ ਘਰੇ ਸੂਈ ਸੀ, ਆਪਾਂ ਸੂਈ ਸਵਾਈ ਲਿਆਂਦੀ ਆ।
ਬਿਲਕੁਲ ਜੀ।
ਸਵੇਰੇ ਆਈਆਂ, ਮਾਲ ਸਾਰਾ ਹੁਣੇ ਆਇਆ ਵਾ।
ਹਾਂਜੀ, ਹਾਂਜੀ।
ਇਹਨੂੰ ਵੀ ਮੈਂ ਬੱਚਾ ਲਾ ਦੇ ਮਾੜਾ ਜਿਹਾ, ਪਹਿਲਣ ਦਾ ਪਤਾ ਲੱਗ ਜਾਂਦਾ ਕਿ ਕੋਈ ਔਲਾ ਨਹੀਂ ਕਰਦੀ।
ਪਹਿਲਾ ਸੂਆ ਭਾਜੀ?
ਪਹਿਲਾ।
ਬੜਾ ਥਣ।
ਵੇਖ ਕੀ ਕੀਤਾ ਥਣ। ਬੰਦੇ ਦੇ ਸਿਰ ਬਰਾਬਰ ਆ।
ਬਰਾਬਰ ਹੈ ਜੀ। ਕੱਟੀ ਜੀ?
ਕੱਟਾ, ਕੱਟਾ, ਕੱਟਾ।
ਕੱਟਾ ਜੀ, ਕੱਟਾ ਜੀ। ਇਹਦਾ ਕੱਟਾ ਹੀ ਹੈ।
ਗਾਈਆਂ ਮਗਰ ਸਾਰੇ ਵੱਛੇ।
ਹਾਂਜੀ।
ਤੇ ਇਹਦਾ ਮਗਰ ਇਹ ਆ ਵੀ ਠੰਡੀ ਬੜੀ ਓ।
ਬਹੁਤ ਚੰਗੀ ਮਹਿੰ ਬਾਈ ਜੀ।
ਜਿਆਦੀ ਖਰੀ ਮਹਿੰ ਵਾ। ਰਹਿਣ ਦੇ, ਕੋਈ ਗੱਲ ਨਹੀਂ, ਰਹਿਣ ਦੇ। ਬਹੁਤ ਹੀ ਖਰੀ ਮਹਿੰ।
ਸੀਲ ਬੜਾ ਵੇਖ ਲਓ।
ਬਾਹਲੀ ਸੀਲ ਵੇਖ ਲੈ, ਪਤਾ ਹੀ ਇਹਨੂੰ ਕੋਈ ਇੰਨੀ ਸੀ ਤਾਂ ਹੈ ਵੀ ਉੱਚੀ ਵੇਖ, ਆਪਣੀ ਹਾਈਟ ਨਾਲ ਵੇਖ ਫੁੱਲ ਵੱਡੀ ਮਹਿੰ ਵਾ।
ਪੂਰੀ ਵੱਡੀ।
ਚੱਲ ਅੱਗੇ ਕਰ ਦੇ।
ਲਓ ਜੀ, ਬੰਦ।
ਇੱਧਰ ਆ ਮੇਰਾ ਵੀਰ, ਵੇਖ ਇੱਧਰ ਵੇਖ। ਬਸ ਇਹ ਕਰਮਾਂ ਵਾਲੀ ਇੱਧਰ। ਹੁੰਦੀ ਵੀ ਗੱਲ ਹੀ ਕੋਈ ਨਹੀਂ, ਇੰਨੀ ਚਵਾਈ ਤੇ ਇੰਨੀ ਠੰਡੀ ਨਹੀਂ।
ਤੋਰੋ ਜੀ। ਲਓ ਜੀ।
ਮੂੰਹ ਵਿਖਾਈ ਮਾੜਾ।
ਪਹਿਲਾ ਸੂਆ ਦਾ ਥਣ ਵੇਖੋ ਤੇ ਆਵੇ।
ਵੇਖ ਕਰਾਂ, ਇਹ ਵੇਖ ਮਹੀਂ ਆਪਣੇ ਕਿੱਥੇ ਆਉਂਦੀ।
ਮੂੰਹ ਵੇਖ ਲਓ ਇੱਥੋਂ ਪਤਾ ਲੱਗਦਾ ਕਿ ਪੂਰੀ ਠੰਡੀ ਸੀ।
ਪੂਰੀ ਠੰਡੀ ਸੀਲ ਮਹੀਂ ਆ। ਵੇਖ ਮਹੀਂ ਕਿੱਥੇ ਲੱਗੀ ਪਈ, ਵੇਖ।
ਤੋਰੋ ਜੀ।
ਚੱਲ ਚੱਲ। ਪੂਰੀ ਸਿਰਾ ਵੱਡੀ ਮਹਿੰ ਆ।
ਉਹ ਫੜੀ, ਬੱਚਾ ਲੱਗ ਗਿਆ।
ਕੋਈ ਗੱਲ ਨਹੀਂ ਬੱਚੇ।
ਉਹ ਕਰ ਲਈ।
ਇਹ ਇੰਨੀ ਚੌੜੀ।
ਥੱਲੇ ਲੱਗ ਗਿਆ।
ਹਾਂਜੀ ਬਾਈ ਜੀ।
ਇਹ ਸੰਦੀਪ ਜੀ ਮੁੱਲ 75,000 ਜੇ ਤੇ 500 ਛੋੜ ਆ, 74,500 ਦੀ ਮਹਿੰ ਤੇ ਇੱਕ ਵਾਰਾਂ ਵੇਖ ਲਾ।
ਲਓ, ਨਹੀਂ ਠੀਕ ਹੈ ਬਾਈ ਜੀ। ਇਹ ਲਓ ਰੰਗ ਰੂਪ।
ਰੰਗ ਰੂਪ ਸਿੰਗ ਹਰ ਪੱਖੋਂ ਤੇ ਠੰਡੀ।
ਠੰਡੀ।
ਹਾਂ, ਇਹੋ ਸੰਦੀਪ ਜੀ ਆਪਣੇ ਕੋਲ ਮਾਲ ਵਾ। ਤੇ ਬਾਕੀ ਮੇਰਾ ਵੀਰ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਆਪਣੀ ਆ ਕੇ ਘਰ ਫਿਰ ਵੀ ਤਸੱਲੀ ਕਰ ਲੈਣੀ ਆ ਕਿ ਤੁਹਾਨੂੰ ਜਿਹੜੀਆਂ ਮਹੀਆਂ ਤਾਜ਼ੀਆਂ ਸੂਈਆਂ ਬੱਚੇ ਲਾ ਕੇ ਵੀ ਵਿਖਾਤੇ ਹੈਗੇ ਆ। ਤੇ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਜਿਹੜਾ ਮੇਰਾ ਵੀਰ ਸਾਡੇ ਕੋਲ ਪੱਕਾ ਮਾਲ ਲੈਂਦੇ ਆ, ਨਵਾਂ ਆਵੇ ਆਪਣੀ ਤਸੱਲੀ ਕਰ ਲੇ ਤੇ ਤਸੱਲੀ ਕਰਕੇ ਤੇ ਲੈ ਕੇ ਜਾਵੇ, ਹਨਾ? ਕਿਉਂ ਸੰਦੀਪ ਜੀ?
ਬਿਲਕੁਲ।
ਤੇ ਬਾਕੀ ਮੇਰਾ ਵੀਰ, ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਜੇ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਾਰ-ਬਾਰ ਪੁੱਛਦੇ ਬੰਦੇ, ਜ਼ਿਲ੍ਹਾ ਆਪਣਾ ਗੁਰਦਾਸਪੁਰ ਜੀ, ਠੀਕ ਆ ਨਾ? ਤੇ ਵੀਡੀਓ ਅੱਜ ਕਿੰਨੀ ਤਰੀਕ ਆ?
ਅੱਜ 10 ਤਰੀਕ ਆ।
10 ਤਰੀਕ ਆ ਤੇ ਅੱਜ ਹੀ ਵੀਡੀਓ ਪੈ ਜਾਣੀ।
ਬਸ ਠੀਕ ਹੈ।
10 ਤਰੀਕ ਆ, ਅੱਜ ਹੀ ਵੀਡੀਓ ਪੈ ਜਾਣੀ ਆ। ਭਾਵੇਂ ਰਾਤ ਨੂੰ 10, 11, 12 ਵਜੇ ਤੱਕ ਜਦੋਂ ਮਰਜ਼ੀ ਫੋਨ ਕਰੋ।
ਠੀਕ ਹੈ।
ਆਪਾਂ ਜਾਗਦੇ ਹੁੰਦੇ ਮੇਰਾ ਵੀਰ, 11, 12 ਵਜੇ ਤੱਕ ਜਦੋਂ ਮਰਜ਼ੀ ਕੋਈ ਕਾਲ ਕਰ ਸਕਦਾ। ਬਾਕੀ ਮੇਰੇ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।